Rajveer Jawanda ਦਾ ਡਰੈਸ ਮੈਂ ਦੁਨੀਆ 'ਚ ਨਹੀਂ ਦੇਖਿਆ ਭਾਜੀ। ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਕਿਤੇ ਬਾਹਰ ਆਏ ਨਾ ਉਹ, ਏਦਾਂ ਲੰਗਰ ਲੱਗ ਜਾਣਗੇ, ਢੋਲ ਵਾਜੇ ਵੱਜਣਗੇ ਭਾਜੀ।
ਸਹੀ ਗੱਲ ਹੈ, ਸਹੀ ਗੱਲ।
ਮੇਰਾ ਮਨ ਖਰਾਬ ਹੋ ਗਿਆ ਭਾਜੀ।
ਨਹੀਂ, ਬਹੁਤ ਨਹੀਂ, ਪਰਮਾਤਮਾ, ਅਸੀਂ ਤਾਂ ਕਹਿੰਦੇ ਪਰਮਾਤਮਾ ਸਾਰਿਆਂ ਦੀ ਅਰਦਾਸਾਂ ਸੁਣ। ਬਹੁਤ ਸੋਹਣਾ ਸੁਨੱਖਾ ਸਰਦਾਰ ਮੁੰਡਾ, ਬਹੁਤ ਸੋਹਣੀ ਗਾਇਕੀ।
ਬਹੁਤ ਜ਼ਿਆਦਾ।
ਵਾਹਿਗੁਰੂ ਵਾਹਿਗੁਰੂ ਮਿਹਰ ਕਰੂਗਾ ਜੀ। ਬਹੁਤ ਵੱਡਾ ਪਿਆਰਾ ਸਿੰਗਰ ਹੈ ਜੀ, ਬਹੁਤ ਵੱਡਾ।
ਬਹੁਤ ਜ਼ਿਆਦਾ।
ਸਾਰੇ ਅਰਦਾਸਾਂ ਕਰਦੇ ਹੈਗੇ ਜੀ।
ਮੈਂ ਉਹਨਾਂ ਨੂੰ ਇਹ ਗੱਲ ਕਹੀ ਤੇ ਮੈਂ ਕਿਹਾ ਯਾਰ ਲੰਗਰ ਲੱਗਣਗੇ, ਵਾਜੇ ਵੱਜਣਗੇ।
ਸਹੀ ਗੱਲ ਹੈ।
ਉਹਨੇ ਜੱਫੀ ਪਾ ਲਈ ਮੈਨੂੰ ਘੁੱਟ ਕੇ। ਵਾਈਫ ਕਿੱਦਾਂ ਜਿੰਦੇ ਹੋਣਗੇ, ਛੋਟੀ ਜਿਹੀ ਕੁੜੀ ਆ, ਉਸ ਬੇਟੀ ਤੋਂ ਬੜਾ ਰੋਣਾ ਆਉਂਦਾ ਭਾਜੀ ਮੈਨੂੰ। ਸੱਚੇ ਪਾਤਸ਼ਾਹ ਮਿਹਰ ਕਰਿਓ। ਕੀ ਇੰਟਰਵਿਊ ਕਰਨੀ ਯਾਰ, ਆਪਾਂ ਦਿਲ ਨਹੀਂ ਕਰ ਰਿਹਾ ਬੋਲਣ ਨੂੰ। ਉਹਦੀ ਅਰਦਾਸ ਹੀ ਕਰਦਾ ਮੈਂ ਤਾਂ ਭਾਜੀ। ਇਹ ਉੱਠ ਕੇ ਇੰਟਰਵਿਊ ਦੇਖਣਗੇ ਮੇਰੀ, ਇਹ ਅਰਦਾਸ ਵੀ ਉੱਠ ਕੇ ਇੰਟਰਵਿਊ ਮੇਰੀ ਦੇਖਣਗੇ ਜ਼ਰੂਰ। ਮੈਨੂੰ ਉਮੀਦ ਹੈ ਪੂਰੀ ਭਾਜੀ। ਤੇ ਮਹਿੰਦਰ ਸਾਹਿਬ ਬਹੁਤ ਸੁਥਰੇ, ਪਰ ਕੱਦ ਕਾਠ ਜਿਹੜਾ ਵਿਨੋਦ ਖੰਨੇ ਦਾ।
6 ਫੁੱਟ 3 ਇੰਚ ਹੈ।
ਭਾਜੀ ਉਹਨਾਂ ਨੇ ਡਰੈਸਅਪ ਕੀਤਾ, ਜਾਂ ਉਹਨਾਂ ਨੂੰ ਦੇਖਿਆ ਡਰੈਸਅਪ ਤੇ ਜਾਂ ਮੈਂ ਆਪਣਾ ਮੁੰਡਾ ਜਵੰਦਾ ਸਾਹਿਬ ਦਾ,
Rajveer Jawanda.
Rajveer Jawanda ਦਾ ਡਰੈਸਅਪ ਮੈਂ ਦੁਨੀਆ 'ਚ ਨਹੀਂ ਦੇਖਿਆ ਭਾਜੀ। ਮੈਂ ਉਹਨਾਂ ਦੀ ਫੋਟੋ ਦੇਖਦਾ ਹੁਣ ਵੀ ਕਈ ਵਾਰ ਨਾ, ਜਦੋਂ ਸ਼ਾਮ ਨੂੰ ਪੈਂਦੀ ਆ ਤੇ ਯਾਰ ਉੱਠ ਕੇ ਇਹ ਫੋਨ ਵੇਖੀਦਾ, ਯਾਰ ਜਵੰਦੇ ਦਾ ਕੀ ਬਣਿਆ ਹੋਊਗਾ ਰਾਤ।
ਕਿੰਨੀ ਪਰਸਨੈਲਿਟੀ ਮੁੰਡੇ ਦੀ, ਬਹੁਤ ਜ਼ਿਆਦਾ।
ਮਹਾਰਾਜ ਦੀ ਕਸਮ ਲੱਗੇ, ਮੈਂ ਉੱਠ ਕੇ ਸਵੇਰੇ ਪਹਿਲਾਂ, ਮੇਰੀ ਵਾਈਫ ਵੀ ਬਹੁਤ ਵੱਡੀ ਫੈਨ ਉਹਨਾਂ ਦੀ, ਉਹਨਾਂ ਦੇ ਭਰਾਵਾਂ ਦੇ ਉਹਨਾਂ ਦੀ ਡੈਥ ਹੋ ਗਈ ਤੇ ਉਹ ਲੱਗਦੇ ਉਹਨਾਂ ਦੇ ਬ੍ਰਦਰ ਵਰਗੇ ਵੇਖਣ ਨੂੰ ਮੇਰੇ ਮਿਸਿਸ ਦੇ, ਤੇ ਉਹ ਰੋਜ਼ ਗਾਣਾ ਲਾ ਲੈਂਦੇ ਆ ਸਵੇਰੇ ਸਵੇਰੇ ਉੱਠ ਕੇ, ਪਹਿਲਾਂ ਉਹਨਾਂ ਦਾ ਗਾਣਾ ਸੁਣਦੇ ਆ। ਮੈਂ ਕਿਹਾ, ਮੈਂ ਆਪਣੀ ਵਾਈਫ ਕਿਹਾ, ਮਨੀ, ਮੈਂ ਕਿਹਾ ਯਾਰ ਦੇਖੋ ਇਹਨਾਂ ਦੀ ਪਰਸਨੈਲਿਟੀ ਦੇਖੀ ਮੁੰਡੇ ਦੀ, ਫੋਟੋ ਵੱਡੀ ਕਰਕੇ ਮੈਂ ਜੁੱਤੀ ਤੋਂ ਲੈ ਕੇ ਸਿਰ ਤੱਕ, ਮੈਂ ਇਦਾਂ ਦੇ ਡਰੈਸਅਪ ਨਹੀਂ ਦੇਖਿਆ ਕਿਤੇ ਦੁਨੀਆ 'ਚ ਭਾਜੀ।
ਬਹੁਤ ਸੋਹਣਾ ਡਰੈਸ ਅਪ।
ਜਿੱਦਾਂ ਭਾਜੀ ਵਜਿੰਦਰ ਦੇ ਛੋਟੇ ਵੀਰੇ ਦਾ ਜਿਹੜੀ ਪਰਸਨੈਲਿਟੀ ਹੈ ਬੜੀ।
ਚਲੋ ਪਰਮਾਤਮਾ ਕੀ ਮੋੜਾ ਪਾਵੇ ਛੇਤੀ ਪਰਮਾਤਮਾ ਸਾਰੇ ਅਰਦਾਸ ਕਰੇ।
ਮੈਂ ਤਾਂ ਕੱਲ ਵੀ 4 ਘੰਟੇ ਉੱਥੇ ਬੈਠਾ ਰਿਹਾ ਭਾਜੀ ਜਾ ਕੇ, ਜਾਣ ਨੂੰ ਜੀ ਨਹੀਂ ਕਰਦਾ ਕਿਤੇ ਯਾਰ, ਨਾ ਗਾਣ ਨੂੰ ਜੀ ਕਰ ਰਿਹਾ, ਰੋਟੀ ਵੀ ਧੱਕੇ ਨਾਲ ਖਾ ਰਿਹਾ। ਤੈਨੂੰ ਮੈਂ ਸੱਚੀ ਦੱਸਾਂ, ਉਹ ਬੰਦੇ ਦਾ ਪਤਾ ਨਹੀਂ ਕੀ ਹੈ ਉਹ ਬੰਦੇ 'ਚ। ਰੱਬ ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਕਿਤੇ ਬਾਹਰ ਆਏ ਨਾ ਉਹ, ਏਦਾਂ ਲੰਗਰ ਲੱਗ ਜਾਣਗੇ, ਢੋਲ ਵਾਜੇ ਵੱਜਣਗੇ ਭਾਜੀ।
ਸਹੀ ਗੱਲ ਹੈ, ਸਹੀ ਗੱਲ।
ਮੇਰਾ ਮਨ ਖਰਾਬ ਹੋ ਗਿਆ ਭਾਜੀ।
ਨਹੀਂ, ਬਹੁਤ ਨਹੀਂ, ਪਰਮਾਤਮਾ, ਅਸੀਂ ਤਾਂ ਕਹਿੰਦੇ ਪਰਮਾਤਮਾ ਸਾਰਿਆਂ ਦੀ ਅਰਦਾਸਾਂ ਸੁਣ। ਬਹੁਤ ਸੋਹਣਾ ਸੁਨੱਖਾ ਸਰਦਾਰ ਮੁੰਡਾ, ਬਹੁਤ ਸੋਹਣੀ ਗਾਇਕੀ।
ਬਹੁਤ ਜ਼ਿਆਦਾ।
ਹਾਂ, ਵਾਹਿਗੁਰੂ, ਵਾਹਿਗੁਰੂ ਮਿਹਰ ਕਰੂਗਾ ਜੀ। ਬਹੁਤ ਵੱਡਾ ਪਿਆਰਾ ਸਿੰਗਰ ਹੈ ਜੀ, ਬਹੁਤ ਵੱਡਾ।
ਬਹੁਤ ਜ਼ਿਆਦਾ। ਆਏ ਹਾਏ। ਕੱਲ੍ਹ ਉੱਥੇ ਬੈਠੇ ਰਹੇ, ਸਾਨੂੰ ਬਹੁਤ ਸਤਿਕਾਰ ਦਿੱਤਾ ਭਾਜੀ ਨੇ, ਆਪਣੇ ਗਰੇਵਾਲ ਸਾਹਿਬ ਨੇ। ਓਹੋ ਹੋ ਹੋ। ਆਪਣਾ ਨੂਰੀ ਚਾਚੀ ਜੀ ਬੈਠੇ ਸੀ ਉੱਥੇ, ਸੁੱਖੀ ਬਰਾੜ ਬੈਠੇ ਸੀਗੇ 3-4 ਘੰਟੇ ਬੜਾ ਉਹਨਾਂ
ਰੋਜ਼ ਆਉਂਦੇ, ਰੋਜ਼ ਆਉਂਦੇ ਸਿੰਗਰ ਪਤਾ ਲੈਣ ਆਉਂਦੇ, ਰੋਜ਼ ਆਉਂਦੇ, ਅਰਦਾਸਾਂ ਕਰਦੇ ਸਾਰਾ
ਗਰੇਵਾਲ ਸਾਹਿਬ ਕੈਸੇ ਬੰਦੇ ਯਾਰ, ਉਹ ਰੱਬ ਰੂਪ ਬੰਦੇ ਆ।
ਸਾਰੇ ਅਰਦਾਸਾਂ ਕਰਦੇ ਹੈਗੇ ਜੀ ਕਰਕੇ ਨੇ।
ਮੈਂ ਉਹਨਾਂ ਨੂੰ ਇਹ ਗੱਲ ਕਹੀ ਤੇ ਮੈਂ ਕਿਹਾ, ਯਾਰ, ਲੰਗਰ ਲੱਗਣਗੇ, ਵਾਜੇ ਵੱਜਣਗੇ।
ਸਹੀ ਗੱਲ ਹੈ।
ਜੱਫੀ ਪਾ ਲਈ ਮੈਨੂੰ ਘੁੱਟ ਕੇ ਗਰੇਵਾਲ ਸਾਹਿਬ ਨੇ। ਹੋ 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 ਹੋ।
ਬੜਾ ਦਰਦਨਾਕ ਹੈ ਜੀ, ਬਹੁਤ ਦਰਦ।
ਮੇਰਾ ਮਨ ਭਰ ਗਿਆ। ਪਤਾ ਨਹੀਂ ਕੀ ਉਹ ਬੰਦੇ 'ਚ ਐਸੀ ਖਿੱਚ ਹੈ।
ਸਹੀ ਗੱਲ ਹੈ।
ਉਹਨਾਂ ਦੀ ਮਾਂ, ਵਾਈਫ ਕਿੱਦਾਂ ਜੀਂਦੇ ਹੋਣਗੇ? ਛੋਟੀ ਜਿਹੀ ਕੁੜੀ ਆ, ਉਸ ਬੇਟੀ ਤੋਂ ਬੜਾ ਰੋਣਾ ਆਉਂਦਾ ਭਾਜੀ ਮੈਨੂੰ। ਸੱਚੇ ਪਾਤਸ਼ਾਹ ਮਿਹਰ ਕਰਿਓ।
ਪਰਮਾਤਮਾ ਮਿਹਰ ਕਰੇ ਜੀ।
ਹਾਂ।
ਵੀਰ ਘਰ ਆਵੇ ਛੇਤੀ ਜੀ, ਸਾਰੇ ਅਰਦਾਸਾਂ ਕਰੇ ਹੈਗੇ ਨੇ।
ਕੀ ਇੰਟਰਵਿਊ ਕਰਨੀ ਯਾਰ ਆਪਾਂ, ਦਿਲ ਨਹੀਂ ਕਰ ਰਿਹਾ ਬੋਲਣ ਨੂੰ। ਕੋਈ ਨਹੀਂ, ਆਪਾਂ ਕਰਦੇ ਆਂ। ਉਹਦੀ ਅਰਦਾਸ ਹੀ ਕਰਦਾ ਮੈਂ ਤਾਂ ਭਾਜੀ।
ਸਾਰਾ ਪੰਜਾਬ ਹੀ ਕਰੇ ਅਰਦਾਸ, ਸਾਰਾ ਪੰਜਾਬ ਹੀ ਅਰਦਾਸ ਕਰੇ ਹੈਗਾ ਜੀ।
ਇਹ ਉੱਠ ਕੇ ਇੰਟਰਵਿਊ ਦੇਖਣਗੇ ਮੇਰੀ, ਇਹ ਅਰਦਾਸ ਵੀ ਉੱਠ ਕੇ ਇੰਟਰਵਿਊ ਮੇਰੀ ਦੇਖਣਗੇ ਜ਼ਰੂਰ। ਮੈਨੂੰ ਉਮੀਦ ਆ ਪੂਰੀ ਭਾਜੀ।
ਸਾਰੇ ਪੰਜਾਬ ਨੂੰ ਉਮੀਦ ਹੈ ਜੀ। ਰੋਜ਼ ਇਹ ਸੱਚੇ ਪਾਤਸ਼ਾਹ ਮਿਹਰ ਕਰੇ ਜੀ ਭਰਾ ਤੇ।
ਹਾਂਜੀ, ਬਹੁਤ ਅਰਦਾਸ। ਅਸੀਂ ਤੇ ਹੋਰ ਦਾ ਕੋਈ ਹੋਰ ਵੀ ਅਰਦਾਸ ਹੋ ਸਕਦੀ, ਮੈਨੂੰ ਸਮਝ ਨਹੀਂ ਲੱਗੀ ਕਿਹੜੀ ਅਰਦਾਸ ਕਰੀਏ ਯਾਰ, ਦੱਸੋ ਭਾਜੀ। ਬਸ ਇਹ ਮੈਂ ਕਹਿੰਦਾ ਬੈਂਡ ਵਾਜੇ ਵੱਜਣਗੇ, ਸੜਕਾਂ ਤੇ ਲੋਕ ਉਤਰਨਗੇ, ਲੰਗਰ ਲੱਗਣਗੇ ਭਾਜੀ, ਗੁਰੂ ਦੇ ਲੰਗਰ ਲੱਗਣਗੇ। ਅਸੀਂ ਆਪ ਵਰਤਾਵਾਂਗੇ ਲੰਗਰ। ਪਰ ਇਹ ਭਾਣਾ ਮਹਾਰਾਜ ਕਿਰਪਾ ਕਰਨ ਸੀ ਪਲੀਜ਼, ਆਪ ਹੀ ਉਹਨਾਂ ਦੇ ਅੰਦਰ ਆ ਕੇ ਨਾ ਸ਼ਕਤੀ ਬਖਸ਼ਣ ਉਹਨਾਂ ਨੂੰ।
ਹੋਏਗੀ ਜੀ, ਹੋਏਗੀ।
ਖੜ੍ਹੇ ਕਰ ਦੇਣ ਉਹਨਾਂ ਨੂੰ।
ਖੜ੍ਹੇ ਹੋਏਗੀ ਜੀ। ਦੇਖੋ ਕਿੰਨੀਆਂ ਦੁਆਵਾਂ ਨੇ।
ਬਹੁਤ ਜ਼ਿਆਦਾ ਭਾਜੀ।
ਬਹੁਤ ਦੁਆਵਾਂ ਪੂਰੇ ਪੰਜਾਬ, ਦੁਨੀਆ ਭਰ ਵਿੱਚ ਜਿਹੜੇ ਇਹਦੇ
ਅੱਗੇ ਫੈਨ। ਕਿਹੜੇ ਕਿਹੜੇ ਸਾਡੇ ਨਾਲ ਭਾਣੇ ਵਰਤੇ, ਮੂਸੇਵਾਲਾ ਭੁੱਲ ਸਕਦਾ ਆਪਾਂ ਮੁੰਡੇ ਨੂੰ? ਹਾਂਜੀ, ਇਹ ਜਿਹੜੇ
ਕੱਲ੍ਹ ਹੀ ਹੰਸਰਾਜ ਸਾਹਿਬ ਵੀ ਮੀਡੀਆ ਨਾਲ ਗੱਲ, ਕਹਿੰਦੇ ਪੰਜਾਬੀ ਇੰਡਸਟਰੀ ਨੂੰ ਗ੍ਰਹਿਣ ਜਿਹਾ ਜਿਵੇਂ ਲੱਗ ਗਿਆ ਨਾ।
ਭੱਲਾ ਸਾਹਿਬ ਚੱਲ ਗਏ, ਦੇਖੋ ਤੁਸੀਂ, ਉਹਨਾਂ ਵਰਗਾ ਐਕਟਰ ਹੋ ਸਕਦਾ ਦੁਨੀਆ 'ਚ ਕੋਈ?
کیڈے وڈے آرٹسٹ نیں دیکھو۔
لگاتار جا رہے نیں۔
کسے نوں کچھ نہ ہووے بھا جی، ایہناں نوں تاں کچھ نہ ہووے، سکرین والے بندے جیہڑے۔ ایہہ تاں سانوں روز، ہاں، روز جان پاؤندے ساڈے چ اٹھ کے۔
بندہ زندگی بھوگ گیا نا، 90 سال دا، 92 سال دا بندہ وی فیر کوئی گل نہیں نا، جوان کر کے نا۔
فیر کوئی گل نہیں۔ چلے گئے، وڈے وڈے لوک گئے آ، اپنی عمر ہنڈا کے گئے آ۔
ہنڈا کے جانا تے سارے نے ای اے۔
جی۔
پر اوہ کر کے نیں۔
میں صدیق صاحب نوں دیکھ کے بڑا خوش ہوندا۔
ہاں، دیکھ لو، پرماتما دیکھ لو۔
کل اوتھے بولے آ۔
85، 86 سال دے ہو گئے نیں۔
گرو جی اہوجا صاحب دے بولے آ تے اوہ جدوں اٹھے نا، میرا جی کرے میں اٹھ کے بانہہ پھڑ لواں، پر نہیں، اوہناں ضرورت نہیں سمجھی اس گل دی۔ اٹھ کے کمال آ بئی۔
کمال آ، کمال آ۔
مہاراج سچے پاتشاہ نوں ہور تک، بہت وڈے آرٹسٹ نیں۔ میں ادھی رات وی فون کردا نا بھا جی، فون چک لیندے۔
دیکھو، پچھلے 60، 62 سال توں گا رہے جی۔
واہگرو جی۔
ہے نا جی؟ پرماتما دی پوری مہر اے۔
میں اک دن دسیا، میں کہیا مینوں کٹ بڑی پئی سی تہاڈے پروگرام تے اک واری سکولے۔
کتھے؟
بڑی کٹ پئی ڈنڈیاں نال بھا جی۔
کتھے؟
بھیوے ہریانے چ ای۔ اچھا۔ اوہ ساڈے نا جاٹ سی ہریانے دے تے اوہناں دی دو کڑیاں سی، میری بھین نال پڑھدیاں ہوندیاں سی۔
اچھا جی۔
چھوٹے چھوٹے، پہلاں نا تھئیاں ہوندیاں سی۔
اچھا جی۔
پنڈاں دے، وڈے پرانے پنڈاں دے، تے اوتھے پڑھاندے سی ماسٹر۔
اچھا جی۔
تے ماسٹراں نوں گرو جی، گرو کہندے سی سارے۔
جی۔
گرو جی چھٹی چاہیدی اے۔ گرو جی سمجھدے سی، اج کل تاں تہانوں پتا ای اے۔
جی، جی۔
اج کل ماسٹر بھاویں تھلے بیٹھا، آپ کرسی تے بیٹھے ہوندے لوک۔ مینوں بڑی کٹ پئی۔ محمد صدیق دا پروگرام سیگا تے اسیں نا سکولوں بھج گیا میں۔
اچھا۔
چھوٹے چھوٹے ہوندے سی، پر اوہ ویاہ تاں اوداں وی کردے گئے سی۔ میں سکولوں بھج آیا۔ سارے منڈے بھج گئے سی۔ تیسری کہ چوتھی the class دے چ ہونے میرا خیال لگدا مینوں۔ اسیں سنیا پروگرام، چھوٹے چھوٹے ہوندے سی، ڈیڈی میرے وی سن رہے سی۔ صدیق دا پروگرام ویکھیا تے سویرے سانوں ماسٹر نے کھڑے کر لئے۔ ماسٹر بڑا اڑب سیگا یار، اوہ ویسے سویرے کٹدا دو چار منڈے، اوہدا عادت سیگی وی دو چار منڈے دا دو چار منڈے دا فینٹا لاہنا ای لاہنا اوہنے۔
فینٹا پھینٹ دو۔
اچھا۔ اوہنے اک نا بھا جی آپ ای لکیراں مار کے نا چاک دیاں۔
اچھا۔
تے سویرے آ کے سانوں کھڑے کر لئے تن چار منڈیاں نوں۔ لکیراں ماردے میں اپنے اکھیں دیکھیا اوہناں نوں۔
ٹیچر نوں؟
ٹیچر نوں۔
اچھا جی۔
اوہناں دا ناں سی میگھ راج۔ پتا نہیں ہن جیوندے ہون گے، مہاراج کرے جیوندے ہون۔ میں دیکھ لیا وی لکیراں مار رہیا، کالیاں، پیلی، چٹی تے کندھ تے مار کے تے سویرے آندیاں کھڑے کر لئے بھا جی۔ چاراں پنجاں دے ڈنڈے تے ڈنڈا بھا جی۔ جدوں میرے کول آیا، میں کہیا، "مینوں ڈنڈا نہ ماریو ماسٹر جی۔" کہندے، "لکیراں تم نے ماری؟" میں کہیا، "نہیں، آپ نے ماری لکیریں۔ میں دیکھیا تہانوں۔" کہندا، "چل اندر چل جا۔" میں کہیا، "توں"
کیہڑے تے پٹھے ہتھ کر کے ماردے سوٹیاں۔
پٹھے پٹھے دے ڈنڈے، بڑے کٹے منڈے اوہناں نے۔ میں فیر مینوں بلا کے کہندے، "آپ نے؟" میں کہیا، "میں آپ کو دیکھا تھا کل، ਉਦੋਂ ایتھے ہندی ਬੋਲਦੇ ਸੀ ਨਾ। ਮੈਂ ਕਿਹਾ ਤੁਹਾਨੂੰ ਦੇਖਿਆ ਮੈਂ ਲਕੀਰਾਂ ਮਾਰਦਿਆਂ ਨੂੰ, ਤੇ ਤੁਸੀਂ ਕਿਉਂ ਕੁੱਟ ਰਹੇ ਹੋ ਸਾਨੂੰ ਏਦਾਂ ਬਿਨਾਂ ਮਤਲਬ? ਫਿਰ ਉਹ ਸਦੀਕ ਸਾਹਿਬ ਦਾ ਜੋ ਪ੍ਰੋਗਰਾਮ, ਉਦੋਂ ਤੇ ਫਿਰ ਕੁੱਟ ਪਈ ਸਾਨੂੰ।
ਅੱਛਾ।
ਮੈਂ ਕਿਹਾ, ਕਹਿੰਦੇ ਗਏ ਸੀ ਪ੍ਰੋਗਰਾਮ? ਹਾਂਜੀ। ਮੈਂ ਕਿਹਾ ਗਿਆ ਸੀ। ਤਾਂ ਪੁੱਠੇ ਹੱਥ ਕਰਾ ਕੇ ਸਿੱਧੇ ਮਾਰੇ ਡੰਡੇ, ਇੱਥੇ ਮਾਰੇ। ਸਵੇਰੇ ਸਵੇਰੇ ਠੰਡ ਬੜੀ ਸੀ। ਮੈਂ ਸਦੀਕ ਸਾਹਿਬ ਨੂੰ ਦੱਸਿਆ, ਸਦੀਕ ਸਾਹਿਬ ਹੱਸ ਹੱਸ ਕੇ ਲੰਮੇ ਪੈ ਗਏ। ਮੈਂ ਕਿਹਾ ਯਾਰ ਬੜੀ ਕੁੱਟ ਖਾਧੀ ਤੁਹਾਡੇ ਪਿੱਛੇ ਅਸੀਂ। ਕਹਿੰਦੇ ਕੀ ਹੋਇਆ? ਮੈਂ ਕਿਹਾ ਏਦਾਂ ਦਾ ਗੱਲ ਹੋਈ ਸੀ। ਤੇ ਬੜਾ ਪਿਆਰ ਕਰਦੇ ਆ। ਮੈਂ ਇੱਕ ਦਿਨ ਰਾਤ ਨੂੰ 1:30 ਵਜੇ ਫੋਨ ਕਰਤਾ ਕੈਨੇਡਾ ਤੋਂ।
ਅੱਛਾ ਜੀ।
1:30 ਵਜੇ ਕੋਈ ਬੰਦਾ ਸੀ, ਕਹਿੰਦਾ ਯਾਰ ਸਦੀਕ ਸਾਹਿਬ ਨਾਲ ਗੱਲ, ਉਹਨਾਂ ਪੈਗ ਪੁੱਗ ਲੱਗੇ ਸੀ ਉਹਨਾਂ ਦੇ। ਤੇ ਕਹਿੰਦੇ ਯਾਰ ਗੱਲ ਕਰਾਣੀ। ਮੈਂ ਕਿਹਾ 1:30 ਵੱਜ ਗਏ ਯਾਰ। ਕਹਿੰਦਾ ਤੂੰ ਉਦਾਂ ਫਿਰ ਝੂਠ ਬੋਲ ਰਿਹਾ। ਮੈਂ ਕਿਹਾ ਨਹੀਂ, ਝੂਠ ਤੇ ਨਹੀਂ ਬੋਲ ਰਿਹਾ, ਮੈਂ ਗੱਲ ਤਾਂ ਕਰਾ ਸਕਦਾ।
1:30 ਵਜੇ ਕਿਹੜਾ ਗੱਲ ਕਰਦਾ?
ਉਹ ਫਿਰ ਜ਼ਿਆਦਾ ਧੱਕਾ ਕਰਨ ਲੱਗ ਗਏ।
ਹਾਂ।
ਮੈਂ ਕਿਹਾ ਚਲੋ ਵੇਖੀ ਜਾਈ ਜੋ ਹੋਊਗਾ। ਮੈਂ ਫੋਨ ਲਾ ਦਿੱਤਾ ਜੀ। ਹੈਲੋ ਗੁਲਜ਼ਾਰ, ਕੀ ਹਾਲ ਹੈ? ਕੀ ਹੋ ਗਿਆ ਐਸ ਵੇਲੇ? ਮੈਂ ਕਿਹਾ ਗੁਰੂ ਜੀ, ਕੈਨੇਡਾ ਤੋਂ ਬੋਲ ਰਿਹਾ, ਫੋਨ ਕਰ ਰਿਹਾ, ਬੈਠੇ ਬੰਦੇ ਦੋਸਤ ਬੈਠੇ। ਕਹਿੰਦੇ ਅੱਛਾ ਅੱਛਾ। ਕਹਿੰਦਾ ਮੈਂ ਡਰ ਗਿਆ ਸੀ ਵੀ 1:30 ਵਜੇ ਫੋਨ ਕਿੱਦਾਂ ਆ ਗਿਆ। ਕਹਿੰਦੇ ਕੀ ਗੱਲ ਹੈ? ਮੈਂ ਕਿਹਾ ਤੁਹਾਡੇ ਨਾਲ ਗੱਲ ਕਰਨੀ, ਤੁਹਾਡੇ ਫੈਨ ਨੇ ਪੁਰਾਣੇ। ਕੀਤੀ ਵਿਚਾਰਿਆਂ ਗੱਲ ਉੱਠ ਕੇ। ਮੈਂ ਕਿਹਾ ਦੇਖ ਲਓ ਕੈਸੇ ਬੰਦੇ ਆ।
ਹਾਂ, ਨਹੀਂ, ਬੜੇ ਡਾਊਨ ਟੂ ਅਰਥ ਲੋਕ।
ਹੈ ਪੁਰਾਣੇ ਬੰਦੇ ਵਰਗੇ ਬੰਦੇ ਕੋਈ।
ਬੰਦੇ ਹੈਗੇ।